ਪੰਜਾਬ ਸਰਕਾਰ ਬਹੁਤ ਹੀ ਵਧੀਆ ਵਿਜ਼ਨ ਸਿੱਖਿਆ ਅਤੇ ਸਿਹਤ ਲੈ ਕੇ ਚੱਲ ਰਹੀ ਹੈ। ਇਸੇ ਸਦਕਾ ਪੰਜਾਬ ਸਰਕਾਰ ਇੰਟਰਨੈਸ਼ਨਲ ਟ੍ਰੇਨਿੰਗਸ ਦੇ ਲਈ ਪ੍ਰਾਇਮਰੀ ਦੇ ਅਧਿਆਪਕਾਂ ਨੂੰ ਜੋ ਮੌਕਾ ਦੇ ਰਹੀ ਹੈ, ਉਸ ਦੇ ਵਿੱਚ ਮੈਨੂੰ ਵੀ ਜਾਣ ਦਾ ਮੌਕਾ ਮਿਲਿਆ, ਜਿਸ ਦੇ ਵਿੱਚ ਮੈਂ ਜੋਇਫੁਲ ਲਰਨਿੰਗ ਅਤੇ ਸਕਿੱਲਫੁਲ ਲਰਨਿੰਗ ਅਤੇ ਨਵੀਆਂ ਐਜੂਕੇਸ਼ਨ ਟੈਕਨੀਕਸ ਨੂੰ ਸਿੱਖ ਕੇ ਆਈ ਤੇ ਉਹਨਾਂ ਨੂੰ ਆਪਣੇ ਸਕੂਲ ਵਿੱਚ ਆ ਕੇ ਲਾਗੂ ਕੀਤਾ। ਉੱਥੇ ਦਿੱਤਾ ਗਿਆ ਪ੍ਰੋਜੈਕਟ ਸੀਜ਼ਨਸ, ਜੋ ਕਿ ਅਸੀਂ ਉੱਥੋਂ ਦੇ ਸਿੱਖਿਆ ਮਾਹਿਰਾਂ ਦੇ ਨਾਲ ਡਿਸਕਸ ਕਰਕੇ ਪ੍ਰੈਜੈਂਟੇਸ਼ਨ ਦੇ ਕੇ ਆਏ ਸੀ, ਉਸ ਨੂੰ ਮੈਂ ਆਪਣੇ ਸਕੂਲ ਦੇ ਵਿੱਚ ਆ ਕੇ ਲਾਗੂ ਕੀਤਾ। ਪਲੇ ਵੇ ਮੈਥਡਸ ਦੇ ਨਾਲ ਮੈਂ ਸੀਜ਼ਨ ਦੇ ਰਿਗਾਰਡਿੰਗ ਸਾਰੀਆਂ ਐਕਟੀਵਿਟੀਜ਼ ਕਰਾਈਆਂ ਤੇ ਉਹ ਜੋ ਸਿਸਟਮ ਉੱਥੇ ਚੱਲਦਾ ਹੈ, ਜਿਸ ਤਰ੍ਹਾਂ ਤਰੀਕੇ ਦੇ ਨਾਲ ਉੱਥੇ ਪੜ੍ਹਾਇਆ ਜਾਂਦਾ ਹੈ, ਜਿਸ ਤਰ੍ਹਾਂ ਦੇ ਨਾਲ ਅਧਿਆਪਕ ਉੱਥੇ ਬੱਚਿਆਂ ਦੇ ਨਾਲ ਬਿਹੇਵ ਕਰਦੇ ਆ, ਉਹ ਸੇਮ ਟੈਕਨੀਕਸ ਮੈਂ ਆਪਣੇ ਸਕੂਲ ਦੇ ਵਿੱਚ ਆ ਕੇ ਇੰਪਲੀਮੈਂਟ ਕੀਤੀਆਂ ਤੇ ਮੈਨੂੰ ਵੀ ਉਹੀ ਰਿਜ਼ਲਟ ਮਿਲਣੇ ਸ਼ੁਰੂ ਹੋ ਗਏ।
ਸਾਡੇ ਟੀਚਰ ਗੁਰਪ੍ਰੀਤ ਕੌਰ ਮੈਮ ਫਿਨਲੈਂਡ ਤੋਂ ਟ੍ਰੇਨਿੰਗ ਲੈ ਕੇ ਆਏ ਸਨ ਅਤੇ ਉਹਨਾਂ ਨੇ ਜੋ ਟ੍ਰੇਨਿੰਗ ਲਈ ਸਾਨੂੰ ਵੀ ਦੱਸਿਆ ਅਤੇ ਬਹੁਤ ਸਾਰੀਆਂ ਐਕਟੀਵਿਟੀਆਂ ਕਰਾਈਆਂ।
ਬੱਚੇ ਦੀ ਆਪਣੀ ਜਿਹੜੀ ਕ੍ਰੀਏਟੀਵਿਟੀ ਹੈ, ਉਹਨੂੰ ਵੀ ਬਾਹਰ ਆਉਣ ਦਾ ਮੌਕਾ ਮਿਲੇਗਾ। ਜਦੋਂ ਕੌਨਫੀਡੈਂਸ ਵਧੂਗਾ ਤਾਂ ਹੋਰ ਬੱਚੇ ਇਨਸਪਾਇਰ ਹੋਣਗੇ, ਪੇਰੈਂਟਸ ਇਨਸਪਾਇਰ ਹੋਣਗੇ ਕਿ ਅਸੀਂ ਆਪਣੇ ਬੱਚੇ ਨੂੰ ਇੱਥੇ ਲਾਈਏ, ਸਾਡੇ ਇੱਥੇ ਟੀਚਰ ਜਿਹੜੇ ਨੇ ਉਹ ਕਿਸੇ ਤੋਂ ਘੱਟ ਨਹੀਂ, ਉਹ ਇੰਟਰਨੈਸ਼ਨਲ ਟ੍ਰੇਨਿੰਗ ਪ੍ਰਾਪਤ ਨੇ।
ਸਾਨੂੰ ਵੀ ਸੋਚਣਾ ਪੈਂਦਾ, ਕ੍ਰੀਏਟ ਕਰਨਾ ਪੈਂਦਾ, ਡਿਜ਼ਾਈਨ ਕਿਸ ਤਰ੍ਹਾਂ ਪਾਈਏ ਕਿ ਕਿਹੜੀ ਰੀਲ ਕਿਸ ਤਰ੍ਹਾਂ ਚੱਲੇਗੀ। ਫਿਰ ਉਹ ਕਸਟਮਰ ਦੇ ਹਿਸਾਬ ਨਾਲ ਸਾਨੂੰ ਕਰਨਾ ਪੈਂਦਾ। ਖਾਸ ਹੁਣ ਤੁਸੀਂ ਆਹ ਪ੍ਰਿੰਟ ਵਾਲੇ ਗੁੱਡੇ ਦੇਖ ਸਕਦੇ ਹੋ, ਆਹ ਪਿੱਛੇ ਦੇਖ ਸਕਦੇ ਹੋ, ਇਹ ਸਾਰੇ ਖਾਸ ਹੈ, ਇਹ ਟ੍ਰੈਂਡਿੰਗ 'ਚ ਡਿਜ਼ਾਈਨ ਹੈ, ਇਹ ਕਿਸੇ ਕੋਲ ਨਹੀਂ ਮਿਲਣਗੇ, ਸਿਰਫ ਸਾਡੀ ਸ਼ਾਪ ਤੇ ਮਿਲਣਗੇ। ਤੁਸੀਂ ਦੇਖੋ 24 ਕੁ ਪੀਸ ਤਿਆਰ ਹੁੰਦੇ ਆ, ਵੱਡੇ ਪੀਸ ਜਿਹੜੇ, ਮਤਲਬ ਤਿੰਨ ਜਣੇ ਲੱਗਦੇ ਆ, ਫਿਰ ਉਹਨੂੰ ਤਿਆਰੀ ਪੈਂਦੀ 24 ਪੀਸਾਂ ਨੂੰ, ਤੇ ਫਿਰ ਉਸ ਹਿਸਾਬ ਨਾਲ ਕੋਸਟ ਵੀ ਫਿਰ ਵੱਧ ਜਾਂਦੀ ਹੈ। ਮਤਲਬ 24 ਪੀਸ ਤਿਆਰ ਹੁੰਦੇ ਆ ਦਿਹਾੜੀ 'ਚ। ਦੇਖੋ, ਆਹ ਤੁਹਾਡੇ ਸਾਹਮਣੇ ਲੱਗੀਆਂ 6 ਫੁੱਟ ਦੀਆਂ। ਸਾਡੇ ਕੋਲ ਜਗ੍ਹਾ ਦੀ ਪ੍ਰੋਬਲਮ ਸੀ, ਆਪਾਂ 6 ਫੁੱਟ ਤੱਕ ਹੀ ਬਣਾਉਂਦੇ ਸੀਗੇ, ਤੇ ਹੁਣ ਆਪਾਂ ਸੋਚਿਆ ਕਿ ਆਪਾਂ ਅਗਲੇ ਨੈਕਸਟ ਲੈਵਲ ਤੇ ਜਾਵਾਂਗੇ, ਉਸ ਤੋਂ ਵੱਡੀਆਂ ਬਣਾਵਾਂਗੇ। ਕਿ ਚਲੋ ਬਣਾਉਣੀਆਂ ਨਹੀਂ ਚਾਹੀਦੀਆਂ, ਅਸੀਂ ਕਹਿੰਦੇ ਆਪ, ਪਰ ਕਿਸੇ ਵੇਲੇ ਕਈ ਬੰਦੇ ਅੜ ਜਾਂਦੇ ਆ ਕਿ ਨਹੀਂ ਬਣਾ ਕੇ ਦਿਓ, ਆਪਾਂ ਮੰਦਿਰ ਚ ਲਾਉਣੀ ਆ, ਫਿਰ ਸਾਨੂੰ ਬਣਾਉਣੀ ਪੈਂਦੀ ਹੈ। ਕਿਸੇ ਨੂੰ ਵੀ ਆਪਾਂ ਦਿੰਦੇ ਆ, ਗਿਫਟ ਹੀ ਦਿੰਦੇ ਆ। ਇਹਦਾ ਨਾ ਆਪਾਂ ਪੈਸੇ ਲੈਂਦੇ ਆ ਕੋਈ, ਤੇ ਨਾ ਹੀ ਆਪਾਂ ਕਿਸੇ ਨੂੰ ਕਹਿੰਦੇ ਆ ਉਡਾਓ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ jagbani ਟੀਵੀ, ਤਾਂ ਮੈਂ ਹਾਂ ਅਕਸ਼ੇ ਸੁਨਕ। ਅੱਜ ਅਸੀਂ ਤੁਹਾਨੂੰ ਜਿਸ ਜਗ੍ਹਾ ਤੇ ਲੈ ਕੇ ਆਏ ਹਾਂ, ਸਭ ਤੋਂ ਪਹਿਲਾਂ ਤਾਂ ਤਸਵੀਰਾਂ 'ਚ ਤੁਸੀਂ ਦੇਖਿਆ ਹੋਊਗਾ ਜਿੱਥੇ ਮੈਂ ਮੌਜੂਦ ਹਾਂ, ਇਹ ਇੱਕ ਗੁੱਡੀਆਂ ਦੀ ਦੁਕਾਨ ਹੈਗੀ ਹੈ। ਦੱਸ ਦਈਏ ਕਿ ਜੋ ਪੰਜਾਬੀ ਨੇ ਖਾਸ ਤੌਰ ਦੇ ਉੱਤੇ ਜਦੋਂ ਲੋਹੜੀ ਦਾ ਤਿਉਹਾਰ ਜਦੋਂ ਨਜ਼ਦੀਕ ਆਉਣ ਵਾਲਾ ਹੁੰਦਾ ਹੈ ਤਾਂ ਉਹਨਾਂ ਦਿਨਾਂ ਦੇ ਵਿੱਚ ਪੰਜਾਬੀ ਖਾਸ ਤੌਰ ਦੇ ਉੱਤੇ ਪਤੰਗਬਾਜ਼ੀ ਕਰਨ ਦੇ ਬੜੇ ਸ਼ੌਕੀਨ ਹੁੰਦੇ ਨੇ। ਤਾਂ ਅੱਜ ਜਿਸ ਵੀਰ ਹੋਣਾ ਤੋਂ ਲੈ ਕੇ ਆਏ ਆ, ਇਹ ਪਹਿਲਾਂ ਤਾਂ ਸੁਨਿਆਰੇ ਦਾ ਕੰਮ ਕਰਦੇ ਸੀਗੇ, ਲੇਕਿਨ ਲੋਕਡਾਊਨ ਤੋਂ ਬਾਅਦ ਕੰਮ ਡਾਊਨ ਜਾਂਦਾ ਤਾਂ ਉਸ ਤੋਂ ਬਾਅਦ ਗੁੱਡੀਆਂ ਦੇ ਪਤੰਗਾਂ ਦੇ ਇੰਨੇ ਕੁ ਟੌਪ ਦੇ ਕਾਰੀਗਰ ਹੋ ਜਾਂਦੇ ਆ ਕਿ ਪੂਰੇ ਪੰਜਾਬ ਭਰ 'ਚ ਇਹਨਾਂ ਦਾ ਨਾਂ ਜਿਹੜਾ ਪਾਣੀ ਵਾਂਗ ਚੱਲਦਾ। ਤਾਂ ਸਾਡੇ ਨਾਲ ਵਿਕਰਮ ਸਿੰਘ ਜੀ ਮੌਜੂਦ ਨੇ। ਤਾਂ ਵਿਕਰਮ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਕਰਮ ਜੀ, ਪਹਿਲਾਂ ਵੀ ਤੁਹਾਡੇ ਨਾਲ ਮੁਲਾਕਾਤ ਹੋਈ ਸੀਗੀ, ਤਾਂ ਗੁੱਡੀਆਂ ਜਿਹੜੀਆਂ ਨੇ ਕਾਫੀ ਪ੍ਰਸਿੱਧ ਹੋ ਗਈਆਂ ਹੁਣ ਤਾਂ।
ਬਿਲਕੁਲ ਬਿਲਕੁਲ, ਤੁਹਾਡੇ ਕਰਕੇ ਪ੍ਰਸਿੱਧ ਹੋਈਆਂ ਜੀ, ਤੁਹਾਡੇ ਚੈਨਲ ਦੇ ਥਰੂ ਰਹੀ ਹੋਈਆਂ jagbani.
ਵਿਦੇਸ਼ਾਂ 'ਚ ਵੀ ਜਾਂਦੇ ਹੋ, ਗੁੱਡੀਆਂ ਤੁਹਾਡੀਆਂ ਜਾਂਦੀਆਂ ਵਿਦੇਸ਼ਾਂ ਦੇ ਵਿੱਚ ਵੀ। ਤਾਂ ਕਿਵੇਂ ਵੇਖਦੇ ਇਸ ਵਾਰ, ਕਿਉਂਕਿ ਸੀਜ਼ਨ ਜਿਹੜਾ ਹੈਗਾ, ਲੋਕ ਖਾਸ ਤੌਰ ਤੇ ਪੰਜਾਬੀ ਗੁਰੂ ਨਗਰੀ ਦੇ ਲੋਕ ਜਿਹੜੇ ਬੜੇ ਚਾਅ ਚਾਅ ਜਿਹੜੀ ਆ ਗੁੱਡੀ ਉਡਾਉਂਦੇ ਨੇ, ਤਾਂ ਕਿੰਨਾ ਕੁ ਇਸ ਵਾਰ ਜਿਹੜਾ ਰਿਸਪੌਂਸ ਹੈਗਾ ਗੁੱਡੀਆਂ ਦਾ?
ਹਾਂਜੀ, ਦੇਖੋ ਰਿਸਪੌਂਸ ਦਿਨ ਬਾ ਦਿਨ, ਦਿਨ ਬਾ ਦਿਨ ਵਧੀ ਜਾਂਦਾ ਹੈ। ਉਸ ਹਿਸਾਬ ਨਾਲ ਸ਼ੋਪ ਵੀ ਵੱਧਦੀਆਂ ਨੇ, ਕਰੇਜ਼ ਵੱਧਦਾ ਜਾ ਰਿਹਾ। ਲੋਕਾਂ ਦੇ ਵਿੱਚ ਇੰਨਾ ਕਰੇਜ਼ ਹੋ ਗਿਆ ਨਾ ਹੁਣ ਇਸ ਟਾਈਮ, ਮਤਲਬ ਇੱਕ ਬੰਦਾ ਅੱਗੇ ਜਿਵੇਂ ਲੈਂਦਾ ਸੀ 4-5 ਹਜ਼ਾਰ ਦੀ ਕਾਈਟਸ ਲੈਂਦੀ ਸੀ, ਹੁਣ 15, 20, 20 ਹਜ਼ਾਰ ਦੀ ਰੇਂਜ 'ਚ ਹੋ ਗਏ ਨੇ। ਮਤਲਬ ਇੰਨਾ ਕਰੇਜ਼ ਵਧਿਆ ਆ।
ਮਤਲਬ ਕਾਫੀ ਜ਼ਿਆਦਾ ਜਿਹੜਾ ਨੌਜਵਾਨ ਜਿਹੜੇ ਆਉਂਦੇ ਨੇ ਤੇ 15-15, 20-20 ਹਜ਼ਾਰ ਦੀ ਕਾਈਟਸ ਲੈ ਕੇ।
ਮੈਂ ਕਿਹਾ ਇੱਕ ਕਸਟਮਰ 15-20 ਹਜ਼ਾਰ ਤੋਂ ਥੱਲੇ ਨਹੀਂਗਾ, ਇੰਨਾ ਸਿਸਟਮ ਬਣ ਗਿਆ, ਵਧੀਆ ਹੋ ਗਿਆ।
ਪਰ ਇਹ ਮਹਿੰਗਾਈ ਕਰਕੇ ਵੀ ਹੋਇਆ ਜਾਂ ਫਿਰ ਰੇਟ ਹੀ ਜਿਹੜਾ ਇੰਨੀ ਗੁੱਡੀਆਂ ਕੁਆਂਟੀਟੀ ਜ਼ਿਆਦਾ ਜਾਂ ਪੈਸੇ ਵੀ ਜ਼ਿਆਦਾ ਹੋ ਗਏ?
ਨਹੀਂ, ਕੁਝ ਚੀਜ਼ਾਂ ਨਾ ਆਪਣੇ ਕੋਲ ਡਿਜ਼ਾਈਨਿੰਗ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਕਿੰਨੀ ਕਿੰਨੀ ਵਧੀਆ ਵਾ।
ਜੀ
ਫਿਰ ਇਹਨਾਂ ਨੂੰ ਚੀਜ਼ਾਂ ਨੂੰ ਬਣਾਉਣ ਲੱਗਿਆ ਤੁਹਾਨੂੰ ਪਤਾ ਟਾਈਮ ਲੱਗਦਾ, ਟਾਈਮ ਲੱਗੇਗਾ ਤੇ ਫਿਰ ਉਹ ਉਸ ਹਿਸਾਬ ਨਾਲ ਕੋਸਟ ਵੀ ਵੱਧ ਜਾਂਦੀ ਹੈ, ਤੇ ਫਿਰ ਥੋੜਾ ਬਹੁਤਾ ਗਾਹਕ ਨੂੰ ਵੀ ਝੱਲਣਾ ਪੈਂਦਾ, ਪਰ ਉਹ ਕਹਿੰਦੇ ਨਹੀਂ ਓਕੇ ਆ, ਦੇ ਦਿਓ।
ਜੀ, ਕਿਉਂਕਿ ਪਹਿਲਾਂ ਜਦੋਂ ਆਪਾਂ ਦੇਖੀ ਦੀਆਂ ਸੀਗੀਆਂ ਤਾਂ ਉਦੋਂ ਪਤੰਗਾਂ ਬਿਲਕੁਲ ਹੀ ਸਿੰਪਲ ਹੁੰਦੀਆਂ ਸੀਗੀਆਂ, ਤਾਂ ਲੇਕਿਨ ਹੁਣ ਆਪਾਂ ਦੇਖ ਰਹੇ ਹਾਂ ਕੁਝ ਪਾਕਿਸਤਾਨੀ ਡਿਜ਼ਾਈਨ ਹੈਗੇ ਨੇ ਇੱਥੇ, ਜਾਂ ਫਿਰ ਫੋਟੋਜ਼ ਵਾਲੀਆਂ, ਜਿੱਦਾਂ ਕਹਿ ਲਈਏ ਸਿੱਧੂ ਮੂਸੇਵਾਲਾ ਜਾਂ ਦਲਜੀਤ ਦੀ ਫੋਟੋ ਵਾਲੀ ਪਤੰਗ ਹੋ ਗਈ, ਦੇਸ਼ ਦੇ ਜਿਹੜੇ ਝੰਡੇ ਹੋ ਗਏ, ਤਾਂ ਇਹ ਸਾਰੇ ਵੱਖੋ ਵੱਖ ਡਿਜ਼ਾਈਨਿੰਗ ਜਿਹੜੀ ਇੱਥੇ ਹੈਗੀ ਹੈ।
ਸਰ ਗੱਲ ਇੱਦਾਂ ਆ, ਅੱਜ ਕੱਲ੍ਹ ਹੋ ਗਿਆ ਰੀਲ ਦਾ ਜ਼ਮਾਨਾ, ਰੀਲ ਦੇ ਵਿੱਚ ਹੀ ਲੋਕੀ ਜਾ ਕੇ ਖੁਸ਼ ਨੇ, ਆਪਣੇ ਬਸ ਵੇਖਦੇ ਵਿਊ ਕਿੰਨੇ ਹੁੰਦੇ ਆ, ਠੀਕ ਹੈ। ਅੱਜ ਕੱਲ੍ਹ ਇਹ ਡਿਮਾਂਡ ਆ ਤੇ ਡਿਜ਼ਾਈਨ ਜਿੰਨਾ ਵਧੀਆ ਹੋਊਗਾ ਨਾ ਓਨੀ ਰੀਲ ਚੱਲੇਗੀ, ਤੇ ਉਸ ਹਿਸਾਬ ਨਾਲ ਫਿਰ ਸਾਨੂੰ ਵੀ ਸੋਚਣਾ ਪੈਂਦਾ, ਕ੍ਰੀਏਟ ਕਰਨਾ ਪੈਂਦਾ ਡਿਜ਼ਾਈਨ ਕਿਸ ਤਰ੍ਹਾਂ ਪਾਈਏ ਕਿ ਕਿਹੜੀ ਰੀਲ ਕਿਸ ਤਰ੍ਹਾਂ ਚੱਲੇਗੀ। ਫਿਰ ਉਹ ਕਸਟਮਰ ਦੇ ਹਿਸਾਬ ਨਾਲ ਸਾਨੂੰ ਕਰਨਾ ਪੈਂਦਾ। ਜਿਵੇਂ ਹੁਣ ਆਸਟ੍ਰੇਲੀਆ ਦਾ ਫਲੈਗ ਹੋ ਗਿਆ, ਕੋਈ ਬਾਹਰੋਂ ਵੀਰ ਆਉਂਦੇ ਆਸਟ੍ਰੇਲੀਆ ਤੋਂ, ਉਹ ਸਾਨੂੰ ਪਹਿਲਾਂ ਹੀ ਆਰਡਰ ਦੇ ਦਿੰਦੇ ਕਿ ਭਾਜੀ ਆਸਟ੍ਰੇਲੀਆ ਦੇ ਗੁੱਡੇ ਲੈਣੇ, ਜੇ ਕੈਨੇਡਾ ਤੋਂ ਆਉਂਦਾ ਕੈਨੇਡਾ ਤੋਂ ਆਉਂਦੇ। ਹੁਣ ਤੁਹਾਡੇ ਚੈਨਲ ਰਾਹੀਂ ਇੰਨੇ ਕੁ ਮਤਲਬ ਬੰਦੇ ਜੁੜੇ ਹੋਏ ਨਾ ਸਾਡੇ ਨਾਲ ਬਾਹਰੋਂ ਕਿ ਉਹ ਕਹਿੰਦੇ ਕਿ ਭਾਜੀ ਆਉਣਾ ਤੁਹਾਡੇ ਕੋਲ ਹੀ ਆਉਣਾ, ਫੋਨ ਕਰਕੇ ਕਹਿ ਦਿੰਦੇ, ਪਹਿਲਾਂ ਹੀ ਆਰਡਰ ਕਰਾ ਦਿੰਦੇ ਬੁੱਕ। ਕਈ ਆਪਾਂ ਕੋਲ ਪੈਕ ਪਿਆ ਸਮਾਨ, ਬਸ ਦੇਣਾ ਹੀ ਉਹਨਾਂ ਨੂੰ।
ਅੱਛਾ ਵਿਕਰਮ ਜੀ, ਸਭ ਤੋਂ ਪਹਿਲਾਂ ਤਾਂ ਜਦੋਂ ਜਿੱਦਾਂ ਕਿ ਤੁਸੀਂ ਪਹਿਲਾਂ ਸੁਨਿਆਰੇ ਦਾ, ਸੋਨੇ ਦਾ ਕੰਮ ਕਰਦੇ ਸੀਗੇ, ਤਾਂ ਫਿਰ ਕਿੱਦਾਂ ਤਬਦੀਲੀ ਕਿੱਦਾਂ ਆਈ ਇਸ ਦੇ ਵਿੱਚ?
ਤਬਦੀਲੀ ਇਦਾਂ ਆਈ ਸੀ ਕਿ ਬਿਲਕੁਲ ਪੈਸੇ ਨਹੀਂ ਹੈਗੇ ਤੇ ਨੋਟਬੰਦੀ ਹੋ ਗਈ ਪਹਿਲਾਂ, ਤੇ ਫਿਰ ਇੱਕਦਮ ਲੋਕਡਾਊਨ ਹੋ ਗਿਆ, ਮਤਲਬ ਦੋ ਮਾਰਾਂ ਵੱਜੀਆਂ ਜਿੱਥੋਂ ਉੱਠਿਆ ਨਹੀਂ ਗਿਆ। ਤੇ ਫਿਰ ਚਲੋ ਹੁਨਰ ਹੈਗਾ ਸੀ, ਪਰਮਾਤਮਾ ਦੀ ਕਿਰਪਾ ਹੋ ਗਈ ਤੇ 5000 ਤੋਂ ਅੱਜ ਇੱਥੇ ਤੱਕ ਪਹੁੰਚ ਗਏ ਹਾਂ।
ਮਤਲਬ ਕਹਿ ਸਕਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਇੰਨਾ ਸੋਨੇ ਦੇ ਕੰਮ 'ਚ ਨਹੀਂ ਕਮਾਉਂਦੇ ਜਿੰਨਾ ਇਸ ਦੇ ਵਿੱਚ ਬਾਬੇ ਦੀ ਮਿਹਰ ਹੋਈ ਹੈ।
ਦੇਖੋ, ਸੋਨੇ ਦਾ ਕੰਮ ਆਪਣੀ ਜਗ੍ਹਾ ਸੀ, ਪਰ ਹੁਣ ਜੇ ਇਸ ਟਾਈਮ ਸੋਚਿਆ ਜਾਵੇ ਨਾ, ਸੋਨੇ ਦਾ ਕੰਮ ਜ਼ੀਰੋ ਹੋ ਗਿਆ ਬਿਲਕੁਲ। ਭਾਅ ਵਧੇ ਨੂੰ ਆਪਾਂ ਕੁਝ ਨਹੀਂ ਕਹਿਣਾ, ਕਿਉਂਕਿ ਜੇ ਕੰਮ ਹੀ ਨਹੀਂ ਚੱਲਦਾ ਤੁਹਾਨੂੰ ਕੋਈ ਫਾਇਦਾ ਨਹੀਂ ਉਹਦਾ। ਤੇ ਚਲੋ ਮਹਾਰਾਜ ਦੀ ਕਿਰਪਾ, ਜਿਵੇਂ ਮਹਾਰਾਜ ਧੱਕਾ ਦਿੰਦਾ ਨਾ, ਉਵੇਂ ਚੁੱਕਦਾ ਵੀ ਆ। ਮਤਲਬ ਧੱਕਾ ਵੱਜਾ ਸੀ, ਉਹਨੇ ਚੁੱਕਿਆ ਕਿ ਤੈਨੂੰ ਆਹ ਰਾਹ ਪਾਉਣਾ।
ਇੱਕ ਕਾਰੀਗਰ ਅਕਸਰ ਜਦੋਂ ਡਿਜ਼ਾਈਨਿੰਗ ਕਰਨ ਤੇ ਆਂਦਾ ਤਾਂ ਚਾਹੇ ਉਹ ਜੇਵਰ ਹੋਣ, ਚਾਹੇ ਉਹ ਗੁੱਡੀਆਂ ਹੋਣ, ਤਾਂ ਡਿਜ਼ਾਈਨਿੰਗ ਆਪਣੀ ਚੱਲਦੀ ਹੈ।
ਡਿਜ਼ਾਈਨਿੰਗ ਫਿਰ ਇਸ ਤਰ੍ਹਾਂ ਹੀ ਹੈ ਨਾ, ਜਿਵੇਂ ਹੁਣ ਸੁਨਿਆਰੇ ਦਾ ਦਿਮਾਗ ਸੀ, ਕੁਝ ਨਵਾਂ ਕਰਨ ਨੂੰ ਜੀ ਕਰਦਾ ਹਰ ਵਾਰੀ, ਤੇ ਹਰ ਵਾਰੀ ਤੁਹਾਡੇ ਸਾਹਮਣੇ ਨਵਾਂ ਲੈ ਕੇ ਆਉਂਦੇ ਆ। ਤੁਸੀਂ ਵੇਖਦੇ ਹੋ ਹੁਣ ਅੱਜ ਐਰਕੀ ਡਿਜ਼ਾਈਨ ਕਿੰਨੇ ਮਤਲਬ ਉੱਪਰ ਤੱਕ ਲੈਵਲ ਤੱਕ ਲੈ ਗਏ ਆ।
ਇਸ ਵਾਰ ਕੁਝ ਖਾਸ ਕੀ ਹੈਗਾ, ਉਹ ਦਿਖਾਣਾ ਚਾਹੋ ਤਾਂ ਉਹ ਵੀ ਦਿਖਾਓ।
ਖਾਸ ਹੁਣ ਤੁਸੀਂ ਆਹ ਪ੍ਰਿੰਟ ਵਾਲੇ ਗੁੱਡੇ ਦੇਖ ਸਕਦੇ ਹੋ, ਆਹ ਪਿੱਛੇ ਦੇਖ ਸਕਦੇ ਹੋ, ਇਹ ਸਾਰੇ ਖਾਸ ਹੈ। ਇਹ ਟ੍ਰੈਂਡਿੰਗ 'ਚ ਡਿਜ਼ਾਈਨ ਹੈ, ਇਹ ਕਿਸੇ ਕੋਲ ਨਹੀਂ ਮਿਲਣਗੇ, ਸਿਰਫ ਸਾਡੀ ਸ਼ਾਪ ਤੇ ਮਿਲਣਗੇ।
ਮਤਲਬ ਮਾਰਕੀਟ 'ਚ ਹੋਰ ਕਿਤੇ ਵੀ ਨਹੀਂ ਹੈਗੀ?
ਨਹੀਂ, ਹੋਰ ਕਿਤੇ ਨਹੀਂ ਮਿਲਣਗੇ, ਸਾਡੇ ਕੋਲ ਮਿਲਣਗੇ।
ਅੱਛਾ, ਇਦਾਂ ਦੀ ਜਿਹੜੀ ਪਤੰਗ ਹੈਗੀ ਆ, ਇਹਨੂੰ ਤਿਆਰ ਕਰਨ ਨੂੰ ਕਿੰਨਾ ਸਮਾਂ ਲੱਗ ਜਾਂਦਾ ਕੋਈ, ਜਾਂ ਫਿਰ ਪਾਕਿਸਤਾਨੀ ਡਿਜ਼ਾਈਨ ਜਿੱਦਾਂ ਤੁਸੀਂ
ਦੇਖੋ, 24 ਕੁ ਪੀਸ ਤਿਆਰ ਹੁੰਦੇ ਆ ਵੱਡੇ ਪੀਸ ਜਿਹੜੇ, ਮਤਲਬ ਤਿੰਨ ਜਾਣੇ ਲੱਗਦੇ ਆ, ਫਿਰ ਉਹਨੂੰ ਤਿਆਰੀ ਪੈਂਦੀ 24 ਪੀਸਾਂ ਨੂੰ, ਤੇ ਫਿਰ ਉਸ ਹਿਸਾਬ ਨਾਲ ਕੋਸਟ ਵੀ ਫਿਰ ਵੱਧ ਜਾਂਦੀ ਹੈ। ਮਤਲਬ 24 ਪੀਸ ਤਿਆਰ ਹੁੰਦੇ ਆ ਦਿਹਾੜੀ 'ਚ।
ਤਾਂ ਅੱਜ ਦੇ ਸਮੇਂ ਦੇ ਵਿੱਚ ਵੱਡੇ ਤੋਂ ਵੱਡੀ ਪਤੰਗ ਕਿੰਨੇ ਫੁੱਟ ਦੀ ਹੈਗੀ?
ਦੇਖੋ, ਆਹ ਤੁਹਾਡੇ ਸਾਹਮਣੇ ਲੱਗੀਆਂ 6 ਫੁੱਟ ਦੀਆਂ। ਸਾਡੇ ਕੋਲ ਜਗ੍ਹਾ ਦੀ ਪ੍ਰੋਬਲਮ ਸੀ, ਆਪਾਂ 6 ਫੁੱਟ ਤੱਕ ਹੀ ਬਣਾਉਂਦੇ ਸੀਗੇ, ਤੇ ਹੁਣ ਆਪਾਂ ਸੋਚਿਆ ਕਿ ਆਪਾਂ ਅਗਲੇ ਨੈਕਸਟ ਲੈਵਲ ਤੇ ਜਾਵਾਂਗੇ, ਉਸ ਤੋਂ ਵੱਡੀਆਂ ਬਣਾਵਾਂਗੇ। ਪਰ ਫਿਰ ਸੋਚੀਦਾ ਵਾ ਕਿ ਯਾਰ ਜੇ ਚਾਈਨਾ ਆ ਗਈ ਤੇ ਵੱਡੀ ਗੁੱਡੀ ਆ ਗਈ, ਤੇ ਫਿਰ ਆਪਾਂ ਚਾਹੁੰਦੇ ਕਿ ਚਾਈਨਾ ਨਾ ਉੱਡੇ, ਆਪਾਂ ਚਾਹੁੰਦੇ ਕਾਟਨ ਥ੍ਰੈਡ ਹੀ ਉੱਡੇ। ਉਹਦੇ ਕਰਕੇ ਆਪਾਂ ਵੱਡੀਆਂ ਗੁੱਡੀਆਂ ਪ੍ਰਮੋਟ ਨਹੀਂ ਕਰਦੇ।
ਵੈਸੇ ਪਤੰਗਬਾਜ਼ੀ ਦੇ ਵਿੱਚ ਮਜ਼ਾ ਕਿਸ ਡੋਰ ਦੇ ਨਾਲ ਉਡਾਉਂਦੇ ਆ?
ਦੇਖੋ, ਪਤੰਗਬਾਜ਼ੀ ਜੇ ਕਰਨੀ ਹੈ ਨਾ, ਅਸਲ 'ਚ 12 ਤਾਰ, 16 ਤਾਰ, ਇੱਥੇ ਡੋਰ ਤੇ ਬਹੁਤ ਮਜ਼ਾ ਹੈ। ਮਤਲਬ ਤੁਸੀਂ ਉਡਾਓਗੇ, ਪੁਰਾਣੇ ਜ਼ਮਾਨੇ ਜਿਹੜੇ ਬਜ਼ੁਰਗ ਉਡਾਉਂਦੇ ਹੁੰਦੇ ਸੀ ਪਹਿਲਾਂ, ਇੰਨੇ ਇੰਨੇ ਪੇਚੇ ਕਰਦੇ ਸੀ ਤੇ ਛੋਟਾ ਬੱਚਾ ਕਹਿੰਦਾ ਨਹੀਂ ਹੁੰਦਾ ਸੀ ਕਿ ਮੈਂ ਪੇਚਾ ਕਰਨਾ। ਤੇ ਉਹ ਹਿਸਾਬ ਹੋ ਗਿਆ ਕਿ ਹੁਣ ਤੇ ਬੱਚਾ ਵੀ ਕਹਿੰਦਾ ਆ ਲਾ ਪੇਚਾ ਬਜ਼ੁਰਗ ਨੂੰ, ਤੇ ਚਾਈਨਾ ਦੇ ਵੱਢ ਕੇ ਗਾਂਹ ਜਾਂਦਾ। ਪਰ ਇਹ ਹੈ ਕਿ ਪਤੰਗਬਾਜ਼ੀ ਅਸਲ ਜਿਹੜੀ ਹੈ ਉਹ ਡੋਰ ਤੇ ਹੀ ਹੈ। 12 ਤਾਰ ਤੇ 16 ਤਾਰ ਤੇ 9 ਤਾਰ, ਇਹ ਤਿੰਨ ਡੋਰਾਂ ਤੇ ਬਹੁਤ ਵਧੀਆ।
ਤਾਂ ਕਿਉਂਕਿ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੇ ਕੀਤੀਆਂ ਨੇ, ਵੱਖ-ਵੱਖ ਡਿਜ਼ਾਈਨ ਦੀਆਂ ਪਤੰਗਾਂ ਜਿਹੜੀਆਂ ਅੱਜ ਦੇ ਸਮੇਂ 'ਚ, ਪਹਿਲਾਂ ਕਦੀ ਇਦਾਂ ਦਾ ਸੋਚਿਆ ਸੀ ਕਿ ਇਦਾਂ ਦੇ ਡਿਜ਼ਾਈਨ ਜਾਂ ਮਾਰਕੀਟ 'ਚ ਆਉਣਗੇ ਪਤੰਗ ਦੇ? ਕਿਉਂਕਿ ਕਈ ਡਿਜ਼ਾਈਨ ਇਹੋ ਜਿਹੇ ਨੇ ਜਿਹੜੇ ਪੰਜਾਬ ਦੇ ਨਹੀਂ ਆਪਾਂ ਕਹਿ ਸਕਦੇ, ਬਾਹਰ ਦੇ ਨੇ।
ਬਾਹਰ ਦੇ। ਦੇਖੋ, ਚੱਕਰ ਦੱਸਾਂ ਕੀ ਸੀ, ਮੈਂ ਕੁਝ ਨਵਾਂ ਕਰਨਾ ਸੀ। ਮੇਨ ਗੱਲ ਤੁਹਾਨੂੰ ਦੱਸਾਂ, ਪਾਕਿਸਤਾਨੀ ਡਿਜ਼ਾਈਨ ਲਿਆਉਣ ਵਾਲਾ ਮੈਂ ਹੀ ਇੱਥੇ। ਇਹ ਪਾਕਿਸਤਾਨੀ ਨਹੀਂ, ਇਹ ਇੰਡੀਅਨ ਆ। ਆਪਾਂ ਇੱਥੇ ਬਣਾਏ ਆ, ਇੰਡੀਅਨ ਹੀ ਰਹਿਣੇ ਆ, ਠੀਕ ਹੈ। ਪੰਜਾਬ 'ਚੋਂ ਮੈਨੂਫੈਕਚਰਿੰਗ ਹੋਈ ਹੈ, ਪੰਜਾਬ ਦੀ ਹੀ ਇਹ ਵਿਰਾਸਤ ਆ ਤੇ ਪੰਜਾਬ 'ਚ ਹੀ ਰਹਿਣੀ ਹੈ। ਚਲੋ ਲਹਿੰਦਾ ਤੇ ਚੜ੍ਹਦਾ ਪੰਜਾਬ ਇੱਕੋ ਹੀ ਸੀਗਾ ਪਹਿਲਾਂ, ਉਹ ਇਹ ਹੈ ਕਿ ਮਤਲਬ ਨਾਂ ਦਿੱਤਾ ਜਾਂਦਾ, ਪਰ ਨਾਂ ਜਿਹੜਾ ਅਸਲ 'ਚ ਪੰਜਾਬ ਹੀ ਹੈ।
ਪੰਜਾਬ ਦੀ।
ਵਿਕਰਮ ਜੀ, ਕਿਹੜੇ-ਕਿਹੜੇ ਮੁਲਕ ਦੇ ਵਿੱਚ ਤੁਹਾਡੀ ਪਤੰਗ ਗਈ ਹੈ?
ਦੇਖੋ, ਸਾਰੀਆਂ ਸਾਡੇ ਕੋਲ ਕੰਟਰੀਆਂ ਹੈਗੀਆਂ ਵਾ ਲਗਭਗ। ਕੈਨੇਡਾ 'ਚ ਜ਼ਿਆਦਾ ਪ੍ਰਮੋਟ ਹੋ ਰਹੀ ਹੈ ਇਸ ਟਾਈਮ। ਕੈਨੇਡਾ ਦੇ ਵਿੱਚ ਪੰਜਾਬੀ ਆਪਣੇ ਕਾਫੀ ਨੇ, ਹੁਣ ਜ਼ਿਆਦਾ ਉਹ ਲੈ ਰਹੇ ਨੇ। ਹਾਂਜੀ।
ਮਤਲਬ ਆਰਡਰ ਜਿਹੜਾ ਕੈਨੇਡਾ ਤੋਂ ਸਭ ਤੋਂ ਜ਼ਿਆਦਾ ਆਉਂਦਾ ਹੈ।
ਹਾਂਜੀ, ਹੁਣ ਚਲੋ ਆਪਣੇ ਕੋਲ ਇੰਪੋਰਟ ਐਕਸਪੋਰਟ ਦਾ ਲਾਇਸੈਂਸ ਵੀ ਆ ਗਿਆ। ਠੀਕ ਹੈ, GST ਦਾ ਵੀ ਆਪਾਂ ਪ੍ਰੋਪਰ ਕਰ ਲਿਆ ਹੈ। ਹੁਣ ਸਾਰਾ ਸਾਡਾ ਆਪ ਇੰਪੋਰਟ ਹੁੰਦਾ ਟੋਟਲੀ। ਹਾਂਜੀ, ਆਪਣੇ ਤੇ ਜਾਂਦਾ ਸਾਰਾ, ਆਪਣੀ ਆਈਡੀ ਤੇ।
ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤੁਸੀਂ ਵੇਖ ਸਕਦੇ ਹੋ ਕਿ ਜਿਹੜੀਆਂ ਪਤੰਗਾਂ ਨੇ, ਹਾਲਾਂਕਿ ਦੱਸ ਦਈਏ ਕਿ ਲੋਹੜੀ ਦਾ ਤਿਉਹਾਰ ਜਿੱਥੇ ਕਿ ਦੇਸ਼ ਭਰ 'ਚ ਮਨਾਇਆ ਜਾਂਦਾ, ਲੇਕਿਨ ਉਸ ਦੇ ਵਿੱਚ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ 'ਚ ਜੋ ਨੌਜਵਾਨ ਹੈਗੇ ਨੇ, ਇਸ ਤਿਉਹਾਰ ਨੂੰ ਬੜੇ ਹੀ ਚਾਵਾਂ ਦੇ ਨਾਲ ਮਨਾਉਂਦੇ ਨੇ, ਕਿਉਂਕਿ ਛੱਤ ਦੇ ਉੱਤੇ ਡੀਜੇ ਲਗਾ ਕੇ ਪਤੰਗਾਂ ਉਡਾਉਣ ਦੇ ਜਿਹੜੇ ਸ਼ੌਕੀਨ ਹੁੰਦੇ ਨੇ। ਤਾਂ ਪਤੰਗਾਂ ਤੁਸੀਂ ਵੇਖ ਸਕਦੇ ਹੋ ਕਿੰਨੇ ਤਰ੍ਹਾਂ ਦੀ ਪਤੰਗ ਜਿਹੜੀ ਆ ਮਾਰਕੀਟ ਦੇ ਵਿੱਚ ਆ ਚੁੱਕੀ ਆ। ਇਹ ਵੱਖ-ਵੱਖ ਡਿਜ਼ਾਈਨ ਸਾਂਝੇ ਕਰ ਰਹੇ ਹਾਂ। ਤਾਂ ਵਿਕਰਮ ਜੀ, ਇਸ ਦੇ ਵਿੱਚ ਹੋਰ ਕਿਹੜੇ ਖਾਸ ਡਿਜ਼ਾਈਨ ਜਿਹੜੇ ਆ ਇਸ ਵਾਰ ਤਿਆਰ ਕੀਤੇ ਆ ਤੁਸੀਂ?
ਸਰ, ਆਓ ਮੈਂ ਤੁਹਾਨੂੰ ਦਿਖਾਉਣਾ ਵਾ। ਤੇ ਕੁਝ ਚੀਜ਼ਾਂ ਆਪਣਾ ਨਾ ਮੰਦਿਰ ਦੇ ਵਿੱਚ ਕੋਈ ਆਪਣੇ ਕੋਲ ਵੀਰ ਭਰਾ ਆਉਂਦੇ ਸ਼ਰਧਾਲੂ, ਜਿਹੜੇ ਕਹਿੰਦੇ ਕਿ ਆਪਾਂ ਨੂੰ ਸ਼ਿਵ ਜੀ ਦੀ ਜਾਂ ਹਨੂਮਾਨ ਦੀ ਪਿਕਚਰ ਦੇ ਵਿੱਚ ਕਟਿੰਗ ਕਰਕੇ ਦਿਓ।
ਫਿਰ ਉਹਨਾਂ ਵਾਸਤੇ ਆਪਾਂ ਸਪੈਸ਼ਲ ਬਣਵਾਈਆਂ ਨੇ ਆਹ ਕਾਈਟਸ ਦੇਖੋ।
ਮਤਲਬ ਇਹ ਸਿਰਫ ਤੁਸੀਂ ਮੰਦਿਰ 'ਚ ਲਗਾਉਣ ਲਈ ਬਣਾਈਆਂ ਜਾਂ ਫਿਰ ਇਹ ਮਤਲਬ ਉਡਾਉਣ?
ਇਹ ਉਡਾਉਣ ਵਾਸਤੇ ਨਹੀਂ ਗੀਆਂ, ਇਹ ਸਿਰਫ ਮੰਦਿਰ ਦੇ ਵਿੱਚ ਜਿਨ੍ਹਾਂ ਨੇ ਆਪਣੇ ਪੂਜਾ ਕਰਨੀ, ਜਿਨ੍ਹਾਂ ਨੂੰ ਸ਼ੌਂਕ ਹੈ ਨਾ ਗੁੱਡੀਆਂ ਦਾ, ਉਹਨਾਂ ਨੂੰ ਹੁੰਦਾ ਕਰੇਜ਼ ਕਿ ਆਪਾਂ ਆਪਣੇ ਮੰਦਿਰ ਦੇ ਵਿੱਚ ਕਾਈਟਸ ਲਾਈਏ, ਤੇ ਫਿਰ ਇਹ ਉਹਨਾਂ ਵਾਸਤੇ ਹੈ, ਇਹ ਉਡਾਉਣ ਵਾਸਤੇ ਨਹੀਂ ਹੈਗੀਆਂ।
ਇਹ ਮਤਲਬ ਸਪੈਸ਼ਲੀ ਤੁਸੀਂ ਕਹਿ ਵੀ ਰਹੇ ਹੋ ਨਾਲ ਦੀ ਨਾਲ।
ਹਾਂਜੀ ਹਾਂਜੀ, ਬਿਲਕੁਲ। ਇਹ ਕਿਸੇ ਨੂੰ ਵੀ ਆਪਾਂ ਦਿੰਦੇ ਆ, ਗਿਫਟ ਹੀ ਦਿੰਦੇ ਆ। ਇਹਦਾ ਨਾ ਆਪਾਂ ਪੈਸੇ ਲੈਂਦੇ ਆ ਕੋਈ, ਤੇ ਨਾ ਹੀ ਆਪਾਂ ਕਿਸੇ ਨੂੰ ਕਹਿੰਦੇ ਆ ਉਡਾਓ, ਨਾ ਬੱਚੇ ਨੂੰ ਨਹੀਂ ਕਿਸੇ ਨੂੰ ਦਿੰਦੇ। ਕੋਈ ਸਿਆਣਾ ਬੰਦਾ, ਕੋਈ ਧਾਰਮਿਕ ਬੰਦਾ ਆਵੇ, ਉਹਨੂੰ ਦੇਈਦੀ। ਇਹ ਉਹਨਾਂ ਵਾਸਤੇ ਹੈ ਕਿ ਜਿਹੜੇ ਆਪਣੇ ਮੰਦਿਰ ਦੇ ਵਿੱਚ ਲਾ ਸਕਣ।
ਮਤਲਬ ਇਹ ਉਹਦੇ ਵਾਸਤੇ ਹੈ। ਮਤਲਬ ਇਹ ਤੁਸੀਂ ਸਮਝਦੇ ਹੋ ਕਿ ਮਤਲਬ ਕਿਉਂਕਿ ਇਹ ਇੱਕ ਵੱਖਰਾ ਇੱਕ ਧਰਮ ਦੇ ਨਾਲ, ਕਿਉਂਕਿ ਇੱਕ ਰਿਲੀਜੀਅਸ ਦੇ ਨਾਲ ਜਿਹੜੀ ਆ ਇਹ ਪਤੰਗ ਜਿਹੜੀ ਕਹਿ ਸਕਦੇ ਆ।
ਹਾਂਜੀ ਹਾਂਜੀ, ਬਿਲਕੁਲ। ਵੈਸੇ ਅਸੀਂ ਬਣਾਉਂਦੇ ਨਹੀਂ ਸੀਗੇ, ਸਾਨੂੰ ਕੁਝ ਬੰਦਿਆਂ ਨੇ ਕਿਹਾ ਕਿ ਸਾਨੂੰ ਬਣਾ ਕੇ ਦਿਓ, ਆਪਾਂ ਬਣਾਉਂਦੇ ਨਹੀਂ ਸੀਗੇ, ਤੇ ਉਹਨਾਂ ਵਾਸਤੇ ਸਪੈਸ਼ਲ ਇਹ ਫਿਰ ਆਪਾਂ ਚੀਜ਼ਾਂ ਬਣਾਈਆਂ ਕਿ ਚਲੋ ਬਣਾਉਣੀਆਂ ਨਹੀਂ ਚਾਹੀਦੀਆਂ, ਅਸੀਂ ਕਹਿੰਦੇ ਆਪ, ਪਰ ਕਿਸੇ ਵੇਲੇ ਕਈ ਬੰਦੇ ਅੜ ਜਾਂਦੇ ਆ ਕਿ ਨਹੀਂ ਬਣਾ ਕੇ ਦਿਓ, ਆਪਾਂ ਮੰਦਿਰ ਚ ਲਾਉਣੀ ਆ, ਫਿਰ ਸਾਨੂੰ ਬਣਾਉਣੀ ਪੈਂਦੀ ਹੈ।
ਜੀ, ਮਤਲਬ ਲਿਮਟਿਡ ਜਿਹੜੀਆਂ ਆਉਂਦੀਆਂ।
ਲਿਮਟਿਡ ਹੀ ਬਣਾਈ ਦੀਆਂ, ਫਿਰ ਜ਼ਿਆਦਾ ਨਹੀਂ ਬਣਾਈ ਦੀਆਂ। ਫਿਰ ਇੱਕੋ ਪੀਸ ਦਾ ਗਿਫਟ, ਤੇ ਵੇਖੀ ਦਾ ਵੀ ਬਕਾਇਦਾ ਕਿੱਥੇ ਰੱਖੀ ਉਹਨੇ।
ਅੱਛਾ, ਇਹ ਚੀਜ਼ ਦਾ ਧਿਆਨ ਵੀ ਰੱਖਿਆ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਬੇਅਦਬੀ ਨਾ ਹੋਵੇ।
ਵੀਡੀਓ ਕਾਲ ਤੇ ਆਪਾਂ ਹਾਂ ਬੇਅਦਬੀ ਨਾ ਹੋਵੇ, ਆਪਾਂ ਵੀਡੀਓ ਕਾਲ 'ਚ ਚੈੱਕ ਕਰਦੇ ਹਾਂ ਕਿੱਥੇ ਲਵਾਈ ਉਹਨੇ, ਫਿਰ ਚੈੱਕ ਵੀ ਕਰਦੇ ਹਾਂ।
ਜੀ। ਬਿਲਕੁਲ, ਬਹੁਤ ਵਧੀਆ ਸੋਚ ਹੈ ਜੀ। ਤਾਂ ਇਹ ਤਸਵੀਰਾਂ ਅੱਜ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਗੁਰੂ ਨਗਰੀ ਦੇ ਵਿੱਚ ਪਤੰਗਬਾਜ਼ੀ ਨੂੰ ਲੈ ਕੇ ਜੋ ਕਰੇਜ਼ ਵੱਡੇ ਪੱਧਰ ਤੇ ਵੱਧ ਰਿਹਾ, ਤਾਂ ਉੱਥੇ ਹੀ ਨੌਜਵਾਨ ਜੋ ਨੇ ਖਰੀਦਦਾਰੀ, ਗੁੱਡੀਆਂ ਦੀ ਪਤੰਗਾਂ ਦੀ ਖਰੀਦਦਾਰੀ ਕਰਨ ਵਾਸਤੇ ਬਾਜ਼ਾਰ ਦੇ ਵਿੱਚ ਉਤਰ ਆਏ ਨੇ। ਤਾਂ ਨਾਲ ਦੀ ਨਾਲ ਦੱਸ ਦਈਏ ਕਿ ਜਿੱਥੇ ਕਿ ਵੱਖ-ਵੱਖ ਡਿਜ਼ਾਈਨ ਦੀਆਂ ਜਿਹੜੀਆਂ ਪਤੰਗਾਂ ਤਿਆਰ ਹੋਈਆਂ, ਉੱਥੇ ਹੀ ਇਸ ਵਾਰ ਰਿਲੀਜੀਅਸ ਨੂੰ ਲੈ ਕੇ ਵੀ ਜ਼ਰੂਰ ਇਹ ਪਤੰਗ ਤੁਸੀਂ ਕਿਤੇ ਵੇਖੋਗੇ, ਲੇਕਿਨ ਸਿਰਫ ਤਾਂ ਸਿਰਫ ਕੀ ਹੈ, ਇਹ ਮੰਦਿਰ ਦੇ ਵਿੱਚ ਲਗਾਉਣ ਲਈ ਤਿਆਰ ਕੀਤੀ ਗਈ ਹੈ ਇਹਨਾਂ ਵੱਲੋਂ। ਤਾਂ ਉੱਥੇ ਹੀ ਤੁਹਾਡੇ ਨਾਲ ਬਾਕੀ ਡਿਜ਼ਾਈਨ ਵੀ ਜਿਹੜੇ ਸਾਂਝੇ ਕੀਤੇ ਨੇ। ਤਾਂ ਨੌਜਵਾਨ ਜਿਹੜੇ ਨੇ ਕਾਫੀ ਜੋ ਕਹਿ ਸਕਦੇ ਹੋ ਉਡੀਕ ਕਰ ਰਹੇ ਨੇ ਇਸ ਤਿਉਹਾਰ ਦੀ, ਲੋਹੜੀ ਦਾ ਤਿਉਹਾਰ, ਕਿਉਂਕਿ ਅਗਰ ਅਸੀਂ ਦੇਸ਼ ਦੀ ਗੱਲ ਕਰੀਏ, ਦੇਸ਼ 'ਚ ਜ਼ਰੂਰ ਮਨਾਇਆ ਜਾਂਦਾ ਹੋਊਗਾ, ਲੇਕਿਨ ਪੰਜਾਬ ਦੇ ਵਿੱਚ ਖਾਸ ਤੌਰ ਤੇ ਅੰਮ੍ਰਿਤਸਰ ਦੇ ਵਿੱਚ ਬੜੇ ਹੀ ਸ਼ੌਂਕ ਦੇ ਨਾਲ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਹੈ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।